ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਮੈਂ ਇੰਸਟਾਗ੍ਰਾਮ ਚਲਾ ਰਿਹਾ ਸੀ ਤੇ ਮੇਰੇ ਮੂਹਰੇ ਇੱਕ ਵੀਡੀਓ ਆਈ। ਉਹ ਹੈਗਾ ਸੀ ਹਿੰਦੂ ਬੰਦਾ ਤੇ ਉਹਦੇ ਕੋਲ ਕੋਈ ਪੱਤਰਕਾਰ ਖੜਾ ਸੀ। ਉਹ ਪੱਤਰਕਾਰ ਨਹੀਂ ਸੀ, ਉਹ ਆਪਦਾ ਇੱਕ ਵੀਡੀਓ ਬਣਾਉਣ ਦਾ ਉਹਦਾ ਇੱਕ ਢੰਗ ਸੀਗਾ। ਉਹਨੂੰ ਸਵਾਲ ਪੁੱਛਦਾ, ਕਹਿੰਦਾ ਪੰਜਾਬ ਦੇ ਵਿੱਚ ਬਾੜ ਆਈ ਪਈ ਹੈ, ਵੀ ਤੁਹਾਡਾ ਕੀ ਕਹਿਣਾ ਹੈ? ਉਹ ਬੰਦੇ ਨੇ ਜਿਹੜੀ ਗੱਲਾਂ ਕਹੀਆਂ, ਉਹ ਛਿੱਤਰਾਂ ਤੋਂ ਅ, ਘੱਟ ਨਹੀਂ ਉਹਦਾ ਜਵਾਬ ਚਾਹੀਦਾ। ਫਿਰ ਵੀ ਅਸੀਂ ਚੱਲ ਗੱਲਾਂ ਨਾਲ ਦੱਸ ਰਹੇ ਹਾਂ, ਕਿਉਂਕਿ ਸਾਰੇ ਹਿੰਦੂ ਨਹੀਂ ਮਾੜੇ ਹੈਗੇ। ਹਿੰਦੂ ਪੰਜਾਬ ਦੇ ਵਿੱਚ ਵੀ ਰਹਿੰਦੇ ਨੇ, ਹਿੰਦੂ ਉੱਥੇ ਵੀ ਰਹਿੰਦੇ ਨੇ ਜਿੱਥੇ ਬਾੜ ਆਈ ਹੋਈ ਹੈ। ਪੰਜਾਬ ਇਕੱਲਾ ਸਿੱਖਾਂ ਦਾ ਨਹੀਂ ਹੈਗਾ, ਇਕੱਲੇ ਪੰਜਾਬੀਆਂ ਦਾ ਨਹੀਂ, ਇੱਥੇ ਹਰੇਕ ਤਰ੍ਹਾਂ ਦੀ ਕਮਿਊਨਿਟੀ ਹੈ। ਉਹ ਬੰਦਾ ਕਹਿੰਦਾ ਕਹਿੰਦਾ ਪੰਜਾਬ 'ਚ ਕਹਿੰਦਾ ਬਾੜ ਇਹ ਕਹਿੰਦਾ ਜਿਹੜਾ ਪੰਜ ਲੱਖ ਟਰੈਕਟਰ ਕਹਿੰਦਾ ਉੱਥੇ ਦਿੱਲੀ ਲੈ ਕੇ ਆਏ ਸੀ, ਕਹਿੰਦਾ ਉਹਨਾਂ ਨਾਲ ਕਰ ਲੈਣ ਕਹਿੰਦਾ ਹੈਲਪ ਹੁਣ, ਕਹਿੰਦਾ ਅਹ, ਸਾਡੇ ਕੋਲ ਕੀ ਝਾਕ ਕਰਦੇ ਨੇ। ਦੂਜੀ ਗੱਲ ਉਹਨੇ ਕਹੀ, ਕਹਿੰਦਾ ਜਾਂ ਫਿਰ ਕਹਿੰਦਾ ਸ਼ੰਭੂ ਬਾਰਡਰ ਤੇ ਆ ਕੇ ਬੈਠ ਜਾਣ, ਕਹਿੰਦਾ ਉੱਥੇ ਕਹਿੰਦਾ ਅਸੀਂ ਭੀਖ ਦੇ ਦਾਂਗੇ। ਦੇਖੋ ਦੇਖੋ ਇਹਦੀ ਗ- ਗੱਲਾਂ ਕਹਿਣ ਦਾ ਦੇਖੋ ਅੰਦਾਜ਼ ਕੀ ਹੈ ਇਹਦਾ। ਜਿਹੜਾ ਪੰਜਾਬ ਆ ਨਾ, ਇਹ ਰਾਜਾ ਕਿੰਗ ਹੈ, ਇਹ ਕਿੰਗ। ਇਹਨੂੰ ਤੇਰੇ ਵਰਗੀ ਕਤੀੜਾਂ ਦਾ ਲੋੜ ਨਹੀਂ। ਪੂਰਾ ਇੰਡੀਆ ਇੱਕ ਪਾਸੇ, ਪੰਜਾਬ ਇੱਕ ਪਾਸੇ ਇਕੱਲਾ। ਪੰਜਾਬ ਤਾਂ ਪੂਰੇ ਇੰਡੀਆ ਨੂੰ ਰਜਾ ਦੂਗਾ, ਠੀਕ ਹੈ? ਪੰਜਾਬ ਕਿਸੇ ਤੋਂ ਨਹੀਂ ਝਾਕ ਕਰਦਾ। ਰਾਜਾ ਹੁੰਦਾ ਜਿਹੜਾ, ਉਹ ਪਰਜਾ ਤੋਂ ਨਹੀਂ ਝਾਕ ਕਰਦਾ ਹੁੰਦਾ ਤੇ ਪਰਜਾ ਜਿਹੜੀ ਆ ਉਹ ਅ, ਰਾਜੇ ਤੋਂ ਝਾਕ ਕਰਦੀ ਹੁੰਦੀ ਆ। ਇਸ ਲਈ ਜਿਹੜਾ ਪੰਜਾਬ ਆ ਉਹ ਕਿੰਗ ਹੈ ਪੂਰੀ ਦੁਨੀਆ ਦਾ। ਆਹ ਝੋਟੇ ਟਰੈਕਟਰ ਜਿਹੜੇ ਇਹ ਜਦੋਂ ਜਾਂਦੇ ਨੇ ਨਾ ਪਾਣੀ ਵਿੱਚ ਦੀ, ਤਾਂ ਫਿਰ ਜਿਹੜੇ ਲੋਕ ਜਿਹੜੇ ਪੰਜਾਬੀ ਨੂੰ ਮਾੜਾ ਕਹਿੰਦੇ ਨੇ, ਹੈਂ, ਜਿਹੜੇ ਕਹਿੰਦੇ ਨੇ ਪੱਗਾਂ ਚੁੱਭਦੀਆਂ ਨੇ ਜਿਨ੍ਹਾਂ ਨੂੰ, ਫਿਰ ਉਹੀ ਕਹਿੰਦੇ ਨੇ ਵੀ ਸਾਡਾ ਰੱਬ ਆ ਗਿਆ। ਇਹ ਇਕੱਲੇ ਪੰਜਾਬ ਵਾਸਤੇ ਨਹੀਂ, ਇਹ ਪੂਰੀ ਇੰਡੀਆ ਵਾਸਤੇ। ਜਿੱਧਰ ਨੂੰ ਵੀ ਕਿਤੇ ਭੁੱਖਮਾਰੀ ਹੁੰਦੀ ਹੈ, ਜਿੱਧਰ ਨੂੰ ਵੀ ਕਿਤੇ ਬਾੜ ਆਉਂਦੀ ਹੈ, ਕਿਤੇ ਮੁਸੀਬਤ ਖੜੀ ਹੁੰਦੀ ਹੈ, ਉੱਥੇ ਪੰਜਾਬੀਆਂ ਦੇ ਝੋਟੇ ਟਰੈਕਟਰ ਜਾਂਦੇ ਨੇ। ਸਮਝ ਗਿਆ ਗੱਲ? ਤੇ ਉਦਾਂ ਤਾਂ ਮੈਨੂੰ ਹੁਣ ਉਹ ਮ- ਰਾਤ ਦੇਖੀ ਦੀ ਵੀਡੀਓ, ਮੁੜ ਕੇ ਨਾ ਤਾਂ ਉਹਦੀ ਆਈਡੀ ਊਡੀ ਲੱਭੀ ਆ। ਤੇ ਜੇ ਕਿਸੇ ਬੰਦੇ ਨੂੰ ਉਹ ਬੰਦਾ ਟੱਕਰਦਾ ਜਾਂ ਵੀਡੀਓ ਉਹਦੀ ਦਿਖਦੀ ਹੈ, ਕੋਈ ਉਹਦੀ ਇਨਕੁਆਰੀ ਹੁੰਦੀ ਹੈ, ਤਾਂ ਚੰਗੀ ਤਰ੍ਹਾਂ ਛਿੱਤਰ ਪਰੇਡ ਕਰੋ ਉਹ ਬੰਦੇ ਦੀ। ਤੇ ਦੂਜੀ ਗੱਲ ਮੈਂ ਇਹ ਕਹਿਣਾ ਚਾਹਣਾ ਵੀ ਆਪਾਂ ਜਿਹੜੇ ਟੈਕਸ ਨੇ, ਪੰਜਾਬੀ ਕੰਮਕਾਰ ਕਰਦੇ ਨੇ, ਨਿੱਕੇ ਮੋਟੇ ਕੰਮਕਾਰ, ਵੱਡੇ ਕੰਮਕਾਰ ਨੇ ਲੋਕਾਂ ਦੇ, ਸਾਰਾ ਟੈਕਸ ਸਰਕਾਰ ਨੂੰ ਜਾਂਦਾ। ਸਰਕਾਰ ਨਿਕੰਮੀ ਹੈ। ਐਸਜੀਐਸਟੀ, ਸੀਜੀਐਸਟੀ, ਇਹ ਦੋ ਤਰ੍ਹਾਂ ਦੇ ਟੈਕਸ ਹੁੰਦੇ ਨੇ। ਜਿਹੜਾ ਐਸਜੀਐਸਟੀ ਹੁੰਦਾ ਹੈ, ਇਹ ਹੁੰਦਾ ਸਟੇਟ, ਆਪਣੇ ਪੰਜਾਬ ਸਟੇਟ ਦੇ ਵਿੱਚ ਰਹਿੰਦਾ। ਇੱਥੋਂ ਦੇ ਜਿਹੜੇ ਕੰਮ ਨੇ ਪੰਜਾਬ ਦੇ, ਉਹ ਗਵਰਨਮੈਂਟ ਉਹ ਲੈਂਦੀ ਆ ਉਹ ਤੋਂ। ਸੀਜੀਐਸਟੀ ਜਾਂਦਾ ਸੈਂਟਰ ਸਰਕਾਰ ਨੂੰ, ਇਕੱਠਾ ਹੋ ਕੇ ਉੱਥੇ ਸੈਂਟਰ ਦੇ ਵਿੱਚ ਸਾਰੇ ਸਟੇਟਾਂ ਦੇ ਵਿੱਚੋਂ ਉੱਥੇ ਜਾਂਦਾ ਹੈ। ਫਿਰ ਉਹ ਸੈਂਟਰ ਸਰਕਾਰ ਆ ਜਿਹੜੀ, ਉਹ ਕਿਤੇ ਉੱਥੇ ਫੰਡ ਕਿਤੇ ਜਾਰੀ ਕਰਨਾ ਹੈ, ਕਿਤੇ ਆਫਤ ਆਈ ਹੈ ਜਾਂ ਕਿਤੇ ਸਹੂਲਤ ਦੇਣੀ ਹੈ ਕਿਸੇ ਸਟੇਟ ਦੇ ਵਿੱਚ, ਉਹ ਉੱਥੋਂ ਸੈਂਟਰ ਸਰਕਾਰ ਦਿੰਦੀ ਹੈ।
ਹੁਣ ਪੰਜਾਬ ਦਾ ਸੀਜੀਐਸਟੀ ਦਾ ਜਾਂਦਾ ਹੈ, ਪਰ ਉਹਦਾ ਕੋਈ ਫਾਇਦਾ ਨਹੀਂਗਾ। ਸੈਂਟਰ ਸਰਕਾਰ ਨੇ ਸਭ ਤੋਂ ਪਹਿਲਾਂ ਅਫਗਾਨਿਸਤਾਨ ਦੀ ਉਹਨੇ ਮੋਦੀ ਨੇ ਗੱਲ ਕੀਤੀ ਵੀ ਉੱਥੇ ਭੁਚਾਲ ਆ ਗਿਆ, ਪੰਜਾਬੀਆਂ ਦਾ ਕੋਈ ਬਾਂਹ ਨਹੀਂ ਫੜੀ ਤੇ ਕੋਈ ਉਹਨੇ ਕੋਈ ਟਵੀਟ ਵੀ ਨਹੀਂ ਕੀਤਾ। ਫਿਰ ਉਹਨੇ ਹਿਮਾਚਲ ਪ੍ਰਦੇਸ਼ ਨੂੰ ਸੋਲਾਂ ਸੌ ਕਰੋੜ ਰੁਪਇਆ ਉਹਨੇ ਫੰਡ ਜਾਰੀ ਕੀਤਾ। ਹਜੇ ਪੰਜਾਬ ਦੇ ਵਿੱਚ ਕੋਈ ਫੰਡ ਦੀ ਕੋਈ ਹਜੇ ਗੱਲ ਨਹੀਂ ਹੋਈ ਵੀ ਹਾਂ ਇਹਨੇ ਮੋਦੀ ਨੇ ਕੋਈ ਫੰਡ ਜਾਰੀ ਕੀਤਾ। ਉਹ ਕਿਉਂ ਕਰਨਗੇ? ਕਿਉਂਕਿ ਫਲੱਡੀ ਫਲੱਡ ਗੇਟ ਖੋਲੀ ਉਹਨਾਂ ਨੇ, ਪੰਜਾਬ ਨੂੰ ਡੋਬਣਾ ਤਾਂ ਉਹੀ ਚਾਹੁੰਦੇ ਨੇ, ਉਹ ਕਿਉਂ ਫੰਡ ਦੇਣਗੇ? ਇਹ ਜਿਉਂਦੇ ਵਸਦੇ ਰਹਿਣ ਜਿਹੜੇ ਪੰਜਾਬ ਦੇ ਕਲਾਕਾਰ ਨੇ, ਇਹ ਇਹ ਜਿਹੜੇ ਸਿੰਗਰ ਨੇ, ਜਿਹੜੇ ਹੋਰ ਜਿਨ੍ਹਾਂ ਦੇ ਤਕੜੇ ਕਾਰੋਬਾਰ ਨੇ, ਤੇ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਸਰਕਾਰ ਨੂੰ ਪਿੱਛੇ ਛੱਡਤਾ। ਸਰਕਾਰ ਸਰਕਾਰ ਦੀ ਬਹੁਤ ਨਾਕਾਮੀ ਹੈ, ਸਰਕਾਰ ਨੂੰ ਨੱਕ ਡੁਬੋ ਕੇ ਡੁੱਬ ਜਾਣਾ ਚਾਹੀਦਾ। ਤੇ ਉਹਨਾਂ ਨੂੰ ਟੈਕਸ ਨਹੀਂ, ਮੈਂ ਕਹਿੰਦਾ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਸਿੰਗਰਾਂ ਨੂੰ ਟੈਕਸ ਦੇਣ ਲੱਗ ਜਾਓ, ਵਧੀਆ ਰਹਾਂਗੇ ਆਪਾਂ। ਘੱਟੋ ਘੱਟ ਕੰਮ ਤਾਂ ਕਰਦੇ ਨੇ। ਇਹ ਸਾਲੇ ਗੱਲਾਂ ਕਰਦੇ ਨੇ ਵੀ ਕਹਿੰਦੇ ਪੰਜਾਬ ਵੀ ਸਾਡੇ ਤੋਂ ਭੀਖ ਮੰਗੇ। ਉਹ ਮੈਂ ਜੋ ਮਨਕੀਰਤ ਔਲਖ ਨੇ ਟਰੈਕਟਰਾਂ ਦਾ ਲੰਗਰ ਲਾਤਾ ਤੇ ਕਰਨ ਔਜਲੇ ਨੇ ਵਾਸ਼ਿੰਗ ਮਸ਼ੀਨਾਂ ਦਾ ਪਹਾੜ ਹੀ ਖੜਾ ਕਰਤਾ ਵੀ ਚੱਕੋ ਲੈ ਜਾਓ। ਠੀਕ ਹੈ, ਬਹੁਤ ਪੰਜਾਬੀ ਤਕੜੇ ਲੈਵਲ ਦੇ ਉੱਤੇ ਕੰਮਕਾਰ ਕਰੀ ਬੈਠੇ ਨੇ ਤੇ ਤੁਹਾਡੇ ਤੱਕ ਸਾਨੂੰ ਕੋਈ ਝਾਕ ਨਹੀਂ ਹੈਗੀ। ਅਸੀਂ ਮਾੜੇ ਮਰਦੇ ਨਹੀਂ ਹੈਗੇ, ਸਾਡੇ ਖੂਨ ਦੇ ਵਿੱਚ ਜ਼ਮੀਰਾਂ ਸਾਡੀ ਜਾਗਦੀਆਂ ਨੇ, ਸਾਨੂੰ ਕਿਸੇ ਤੋਂ ਕੋਈ ਝਾਕ ਨਹੀਂ, ਅਸੀਂ ਕਿਸੇ ਮੂਹਰੇ ਹੱਥ ਨਹੀਂ ਅੱਡਦੇ ਪੰਜਾਬੀ। ਠੀਕ ਹੈ, ਇਹ ਵੀਡੀਓ ਬੰਦੇ ਤੱਕ ਪਹੁੰਚਾ ਦਿਓ। ਤੇ ਉਹ ਇਕੱਲਾ ਬੋਲਿਆ, ਉਹ ਇੱਕ ਸਿੰਗਲ ਬੰਦਾ ਬੋਲਿਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਇਹ ਸੋਚ ਹੈ ਪੰਜਾਬ ਲਈ। ਇਹ ਜਿਹੜਾ ਨਫ਼ਰਤ ਨਫ਼ਰਤ ਫੈਲਾਈ ਆ ਨਾ ਇਹ ਆਰਐਸਐਸ ਦੇ ਲੋਕਾਂ ਨੇ ਤੇ ਹਿੰਦੂ ਜਿਹੜਾ ਕੱਟੜ ਹਿੰਦੂ ਨੇ ਉਹਨਾਂ ਨੇ, ਜਿਹੜੇ ਉਹ ਕਹਿੰਦੇ ਨੇ ਵੀ ਇਕੱਲਾ ਹਿੰਦੂ ਇੱਥੇ ਰਹਿਣਾ ਚਾਹੀਦਾ, ਹਿੰਦੂ ਹਿੰਦੂਤਵ ਜਿਹੜਾ ਇੰਡੀਆ ਨੂੰ ਬਣਾਉਣਾ ਚਾਹੁੰਦੇ ਨੇ, ਉਹ ਉਹਨਾਂ ਦੀ ਸੋਚ ਹੈ। ਉਹ ਉਹਨਾਂ ਨੂੰ ਪੱਗਾਂ ਚੁੱਭਦੀਆਂ ਨੇ। ਹਾਲਾਂਕਿ ਤੁਹਾਡਾ ਤਾਂ ਸਾਲੇ ਤੁਸੀਂ ਧਰਮ ਬਚਾਇਆ, ਬਾਰਡਰਾਂ ਦੇ ਉੱਤੇ ਸਾਡੇ ਪੰਜਾਬੀ ਮਰਦੇ ਨੇ। ਠੀਕ ਹੈ, ਜਿੰਨੀਆਂ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੇ ਆਜ਼ਾਦ ਕਰਾਉਣ ਸਭ ਤੋਂ ਵੱਧ ਪੰਜਾਬੀਆਂ ਦੇ ਨੇ। ਜੇ ਨਹੀਂ ਕੋਈ ਯਕੀਨ ਹੈ ਤਾਂ ਜਿੱਥੇ ਕਾਲੇ ਪਾਣੀ ਦੀ ਜੇਲ੍ਹ ਆ ਨਾ, ਉੱਥੇ ਜਾਓ, ਉੱਥੇ ਦੇਖੋ ਸਭ ਤੋਂ ਵੱਧ ਬੋਰਡ ਤੁਹਾਨੂੰ ਪੰਜਾਬੀਆਂ ਦੇ ਲੱਗੇ ਦੇਖਣਗੇ, ਸਭ ਤੋਂ ਵੱਧ ਕੁਰਬਾਨੀਆਂ। ਤੇ ਬਾਕੀ ਸਟੇਟਾਂ ਦੇ ਵਿੱਚ ਸਿਰਫ ਦੋ ਬੋਰਡ ਨੇ, ਇਕੱਲੇ ਪੰਜਾਬੀਆਂ ਦੇ ਤਿੰਨ ਬੋਰਡ ਲੱਗੇ ਹੋਏ ਨੇ, ਐਡੀਆਂ ਲੰਬੀਆਂ ਲਿਸਟਾਂ ਨੇ ਪੰਜਾਬੀ ਦੀਆਂ, ਸਾਲੇ ਗੱਲ ਕਰਦੇ ਨੇ। ਸੋ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਉਹਨਾਂ ਤੱਕ ਪਹੁੰਚਾਓ ਜਿਹੜੇ ਬੰਦੇ ਪੰਜਾਬ ਦੇ ਲਈ ਇਹ ਸੋਚ ਰੱਖਦੇ ਨੇ ਵੀ ਡੁੱਬ ਗਏ ਡੁੱਬ ਜਾਣ ਦੇ। ਸੋ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।